ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ 26.5 ਬ੍ਰੈਸਟ ਵਾਲਿਆਂ ਦੀ ਕਾਟ ਪਾਉਣ ਤੇ ਉਹਨਾਂ ਦੀ ਮੋਢੇ ਦੀ ਕਾਟ ਕਿੰਨੇ ਤੇ ਪਾਉਣੀ ਹੈ ਤੇ ਉਹਨਾਂ ਦਾ ਮੋਢਾ 11 ਇੰਚ 10 ਇੰਚ ਕਿੰਨੇ ਤੇ ਆਉਂਦਾ ਹੈ, ਕਿਵੇਂ ਆਉਣਾ ਹੈ, ਉਹ ਸਾਰਾ ਤੁਸੀਂ ਤਰੀਕਾ ਦੇਖ ਲਓ। ਆਪਾਂ ਪਹਿਲਾਂ ਇਹਨਾਂ ਦਾ ਰੱਖਾਂਗੇ ਜੀ ਤੀਰਾ। ਤੀਰਾ ਰੱਖਿਆ ਜੀ ਆਪਾਂ ਨੇ 7, ਠੀਕ ਹੈ ਜੀ। ਨੀਚੇ ਨੂੰ ਮੋਢਾ ਰੱਖਿਆ ਜੀ 7.5, ਠੀਕ ਹੈ ਜੀ। ਮਤਲਬ 7.5 ਕੀਤਾ ਤੇ ਅੱਧਾ ਇੰਚ ਉੱਪਰ ਕਾਟ ਪੈ ਗਈ ਤੇ 7 ਮੋਢਾ ਆਪਣਾ ਤਿਆਰ ਹੋ ਗਿਆ, ਠੀਕ ਹੈ। ਤੇ ਉਸ ਤੋਂ ਬਾਅਦ ਪਲੇਟ ਪਾਈ ਹੈ ਜੀ 13.5 ਤੇ, ਠੀਕ ਹੈ ਜੀ। ਗੈਪ ਰੱਖਿਆ ਇੱਧਰ ਨੂੰ 3 ਦਾ, ਇੱਧਰ ਨੂੰ ਰੱਖਿਆ ਆਪਾਂ ਨੇ 2.5 ਦਾ। 26.5 ਦੀ ਨਿਸ਼ਾਨੀ ਉਰੇ ਲਾਈ ਆ ਤੇ ਅੱਧਾ ਇੰਚ ਆਪਾਂ ਨੇ ਉੱਪਰ ਵੱਧ ਰੱਖਿਆ। ਤੇ ਇਹਨਾਂ ਦੀ ਸਾਈਡ ਸਿਲਾਈ ਰੱਖੀ ਹੈ ਜੀ ਆਪਾਂ ਨੇ 17, ਕਿਉਂਕਿ ਇਹਨਾਂ ਦੀ ਸਾਈਡ ਸਿਲਾਈ ਥੋੜੀ ਲੰਬੀ ਰੱਖਣੀ ਹੈ, ਤਾਂ ਕਰਕੇ ਆਪਾਂ ਨੇ 17 ਤੇ ਨਿਸ਼ਾਨੀ ਲਾਈ ਆ। ਤੇ 8.5 ਦਾ ਅੱਧ ਕਰਿਆ ਜੀ ਤੇ ਇੱਧਰ ਨੂੰ ਰੱਖਿਆ 2.5 ਤੇ ਆਹ ਪਲੇਟ ਹੈ ਜਿਹੜੀ ਆਪਾਂ ਨੇ ਟੇਢੀ ਮਿਲਾਈ ਆ, ਠੀਕ ਹੈ ਜੀ। ਤੇ ਆਪਾਂ ਨੇ ਫਰੰਟ ਪੱਲੇ ਦੀ 1 ਇੰਚ ਦੀ ਫਰੰਟ ਦੀ ਕਾਟ ਪਾਈ ਆ ਤੇ 2.5 ਦੀ ਪਾਈ ਆ ਬੈਕ ਦੀ, ਕਿਉਂਕਿ